ਗੁਰਦੁਆਰੇ ਕਿੱਥੇ ਖੜਦਾ ਦੱਸ ਮੈਨੂੰ।
ਇੰਗਲੇ ਆਸ਼ੇ ਤੇ ਬਾਬੇ ਤੁਹਾਨੂੰ ਬੇਨਤੀ
ਕੋਈ ਪਿੰਗਲਾ ਆਸ਼ਰਮ ਨਹੀਂ ਮੈਂ ਵੇਖ ਲਿਆ ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ ਕੋਈ ਨੰਬਰ ਹੈਗਾ ਤੁਹਾਡਾ ਆ ਨੰਬਰ ਤੁਸੀਂ ਕੱਟ ਕੇ ਲਾਏ ਆ।
ਲੈ
ਉਹ ਨਾਲ ਦੋ ਦੋ
ਬਾਬਾ ਜੀ
ਜਦੋਂ ਉਹ 300 ਰੁਪਏ ਦਿਹਾੜੀ ਦੇ ਰਹੇ ਤੁਸੀਂ।
ਨੰਬਰ ਦੋ
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਡੁਪਲੀਕੇਟ ਨੰਬਰ ਦਿੱਤਾ ਇਹਨਾਂ ਨੇ
ਸ੍ਰੀ anandpur sahib ਕਿਲ੍ਹਾ ਆਨੰਦਗੜ੍ਹ ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ ਫਿਰ ਇਹਨਾਂ ਅੰਮ੍ਰਿਤਸਰ ਲਿਆ ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ।
ਆਓ ਇਧਰ ਓਏ
ਇਹ ਵਾਰੂ ਕਹਿੰਦਾ ਵਾਂਦਾ ਮੈਂ 300 ਰੁਪਇਆ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀਦਾਰ ਆ ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ ਆ ਵੇਖੋ ਆ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਦੇ ਆ ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ 100 ਦੋ ਜੇ ਕੋਈ 100 ਦਿੰਦਾ ਨਾ ਮੋਟਾ ਨੋਟ ਦਵਾਵੇ 5-500 ਦਾ ਨੋਟ। ਲਟੇਰਾ ਪਾਰਟੀ ਆ ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ ਦੱਸੋ। ਲਟੇਰੇ ਲੱਗੇ ਕੌਣ ਜੇ ਦੱਸ ਦੋ ਜੇ ਤਾਂ ਲਟੇਰੇ ਦੱਸੋਗੇ ਤੇ
ਸੱਚਾਈ ਦਾ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਸੱਚੀ ਦੱਸੋ ਡਰਦਾ ਨਾ
ਫਿਰ ਇੱਥੇ ਛੁਟਕਾਰਾ ਆ ਜਾਊਗਾ। ਤੇ ਜੇ ਤੁਸੀਂ ਅੱਗੇ ਇਹ ਐਂਡ ਦੇ ਆਉਂ ਤੇ ਮੈਂ ਕਸੂ ਨਕਲ ਪਰਚਾ ਕਰਾਉਣਾ ਤੁਹਾਡੀ
ਆ ਫਿਰ
ਚਲੋ ਬਾਬਾ ਜੀ ਗਲਤੀ ਮੰਨਿਆ ਵੀ ਚਾਹੀਦਾ ਤੁਹਾਨੂੰ ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦੇ ਹਾਂ ਗਲਤੀ ਗਲਤੀ ਮੰਨੇ ਤਾਂ
ਗੱਡੀ ਬਾਉਂਡ ਕਰਾਉਣੀ ਜੋ ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਜੋ
ਆਓ ਆਓ ਐਨੋ ਹੀ ਐਨੋ ਹੀ।
ਬਾਬਾ ਜੀ ਗਲਤੀ ਮੰਨੇ ਤੁਸੀਂ
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਵਾ ਕਿੱਥੇ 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 ਵਾਹੀ ਸੱਤੀ
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ ਉਹ ਦਿਨ ਗੱਡੀ ਇਹ ਹੀ ਬੰਦੇ ਹੋਰ ਹੀ।
ਮੰਡੀ ਦੇ ਸੋਲਾ ਸਿੰਘ
ਗੱਡੀ ਇਹੋ ਹੀ ਆਉਂਦੀ ਆ ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ
ਚਲੋ ਬਾਬਾ ਜੀ
ਨਾਲ ਸਰਪੰਚ ਨਾਲ ਲਓ ਨਾਲ ਸਰਪੰਚ ਦਾ ਨਾਮ ਲਓ ਵਿੱਚ ਤੇ
ਘੇਰਿਆ ਸੀ ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ ਹੋਰ ਹੀ
ਹੈਂ
ਸਰਪੰਚ ਸਾਹਿਬ ਨਾਲ ਗੱਡੀ ਘੇਰੀ ਨਾਲ ਤੇ
ਜੇਠੂ ਵਾਲੀ ਘੇਰਿਆ ਨਾ ਤੈਨੂੰ ਮੈਂ ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ।
ਅੱਛਾ।
ਬਾਬਾ ਜੀ
ਸਰਪੰਚ ਸਾਹਿਬ।
ਮੇਰੇ ਨਗਰ ਚ।
ਹੋਰ ਹੋਣਗੇ ਅਸੀਂ ਅਸੀਂ ਥੋੜਾ ਹੈਗੇ ਹਾਂ ਸਾਰੇ ਹੁਣ
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੋਣ ਤੁਸੀਂ ਤਾਂ ਜਿਹੜੇ ਹੁਣ ਨਾ ਹੋਣ
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ ਇੱਥੇ ਆ ਇੱਧਰ ਕਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ ਉਹ?
ਚਲੋ ਮਾਫੀ ਮੰਗਦੇ ਬਾਬਾ ਜੀ ਕਹਿੰਦੇ ਵੀ ਤੁਹਾਡੇ ਕੋਲ
ਕਿਹਦੇ ਕੋ ਮੰਗਦੇ ਹੋ ਮਾਫੀ ਮੇਰੇ ਕੋ ਨਹੀਂ ਮੰਗਣੀ ਆ ਇੱਕੋ ਹੀ ਮੰਗੋ
ਤਾਂ ਗੁਰੂ ਘਰੋਂ ਗੁਰੂ ਘਰੋਂ ਮੰਗੋ।
ਸਾਰੀ ਸੰਗਤ
ਸਰਪੰਚ ਕੋ ਆ ਉਹਨੇ
ਗੁਰੂ ਗੁਰੂ ਘਰੋਂ ਮੰਗੋ
ਕੋਲ ਮੰਗ ਲੈਂਦੇ
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਹਾਂ ਗੁਰੂ ਘਰੋਂ ਉੱਤੋਂ ਮੰਗੋ ਜਿਹੜੇ ਮਹਾਰਾਜ ਦੇ
ਇਹ ਕਰੋਗੇ ਗਾਂ ਕੰਮ
ਨਹੀਂ ਕਰਦੇ ਬਾਬਾ ਜੀ
ਘਰੋਂ ਜਿੱਥੋਂ ਤੇ ਠੱਗੀਆਂ
ਕਰੋਗੇ
ਨਹੀਂ ਤੁਹਾਡੇ ਬਾਬਾ ਜੀ ਬੇਨਤੀ ਤੁਹਾਨੂੰ ਆਉਂਦੇ ਵੀ ਕਹੇ ਮਤਲਬ ਅਸੀਂ ਗਲਤੀ ਮੰਨ ਲਈ ਤੁਹਾਨੂੰ ਅੰਦਰ ਨੂੰ ਮੂੰਹ ਕਰਕੇ ਕਰ ਜਰਾ ਤੂੰ
ਮਾਰਦੇ ਜਿਹਦੇ ਨਾਂ ਨੂੰ ਨਹੀਂ ਗਲਤੀ ਗੁਰੂ ਘਰੋਂ ਮੰਗੋ ਉੱਥੇ ਫਿਰ ਜਗ੍ਹਾ ਨੂੰ ਮੂੰਹ ਕਰਕੇ ਹਾਂ
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ।
ਐ ਕਰ
ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਉਧਰ ਮੰਗੋ
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ।
ਚਲੋ ਗੁਰੂ ਘਰ ਗੁਰੂ ਘਰ ਵਾਲੇ ਵੀ ਕਰ ਲੈਣੇ ਤੁਹਾਡੇ ਵੀ ਕਰ ਲੈਣੇ ਬਾਬਾ ਜੀ ਹੋਰ ਦੱਸੋ ਤੇ ਗਲਤੀ ਮੰਨੇ ਵੀ ਤੁਹਾਡੇ ਕੋਲ
ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ ਜੇ ਕੋਈ 100 ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ।
ਹਾਂ
ਮੋਟਾ ਨੋਟ ਮੰਗਦੇ ਆ ਵਾ ਸਾਡੇ ਕੋਲ ਮੌਜੂਦਾ ਇੱਧਰ ਆ ਵੀਰ। ਆ ਇਹਨੇ ਵੀਰ ਨੇ 100 ਰੁਪਿਆ ਦਿੱਤੀ ਸੇਵਾ। ਇਹ ਆਂਦਾ ਮੋਟਾ ਨੋਟ ਦਿਓ।
ਹੂੰ
ਪੰਚੱਤਰ ਸਿੰਘ ਨੇ ਦਿੱਤੀ ਆ।
ਆ ਵਿਚਾਰਾ ਆ ਬਿਮਾਰ ਉੱਠਿਆ ਏ।
ਚਲੋ ਸਾਹਿਬ ਅਦਰ ਗਲਤੀ ਮੰਨੇ ਵੀ ਸਾਹਿਬ ਅਦਰ ਹੋਰ ਦੱਸੋ
ਹਾਂ ਮਹਾਰਾਜ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ ਤੁਸੀਂ ਬਹੁਤ ਹੋਰ ਦੱਸੋ ਕਰੋ ਮਾੜਾ ਕੰਮ ਗਲਤੀ
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ ਗੁਰਦਾਰੇ ਮੰਗੋ ਮਾਫੀ।
ਸਿਆਣੇ ਬਣੇ ਹੈਗੇ ਧੌਲੀ ਦਾੜੀ ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ।
ਚਲੋ ਗਲਤੀ ਮੰਨੇ
ਐਦਾਂ ਕਰਕੇ ਕਰਾਈਆਂ ਨੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਗੁਰ
ਗੱਡੀ ਚੋਰੀ ਲਈ ਫਿਰਦੇ ਯਾਰ
ਚਲੋ ਬੱਚੇ
ਹਾਂ
ਦੋ ਨੰਬਰ ਦੀ ਗੱਡੀ
ਮਾਫ ਕਰੋ
ਗੱਡੀ ਚੋਰੀ ਦੀ ਆ ਗੱਡੀ ਚੋਰੀ ਦੀ ਆ
ਆ ਮੈਂ ਕਿਹਾ ਇਹ ਜਿਹੜਾ ਪਟਿਆਲੇ ਦਾ ਨਾਂ ਲੈਂਦੇ ਸੀ ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ ਜੀ
ਆ ਵੇ ਆ ਵੇਖੋ ਆ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਹੜਾ ਜੀ ਗਲਤੀ ਮੰਨੇ ਵੀ ਤੁਹਾਡੇ ਕੋਲ ਮਾਫ ਕਰ ਦੱਸੋ
ਮੈਂ ਉਹ ਗੁਰੂ ਪਿਆਰੀ ਸਾਹਿਬ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਇਹਨਾਂ ਲਟੇਰਿਆਂ ਕੋ ਬਚੋ।
ਨਹੀਂ ਜਾਂਦੇ ਉਧਰ ਗੁਰੂ ਘਰੋਂ ਮੰਗੋ
ਹਾਂ
ਲਟੇਰਿਆਂ ਕੋ ਬਚੋ।
ਬਾਬੇ ਕੋ ਕੋਈ ਨਹੀਂ
ਚਲੋ ਸੰਗਤ
ਉਹ ਬੀਬੀਆਂ ਕੱਲੀਆਂ ਘਰ ਆ ਬੀਬੀਆਂ ਪਾਈ ਜਾਂਦੀਆਂ ਦਾਦਾ ਬੀਬੀ ਪੰਜਾਹ ਪੰਜਾਹ ਭੋਲੀਆਂ
ਪਿੰਡ ਆਈ ਗਰਾਈ ਨਾ ਦੋਗੇ ਨਾ
ਹਾਂ
ਵਿਚਾਰੀਆਂ ਦੇਈ ਜਾਂਦੀਆਂ ਇਹ ਦੁਕਾਨਾਂ ਨੂੰ
ਕੋਈ ਕਿਹੜਾ ਜਾਂਦਾ ਰਾਹ
ਲੋਕਡਾਊਨ ਵੀ ਗੁਰੂ
ਜਾ ਕੇ ਤੜਕੇ
ਵਾਲਿਆਂ ਨੂੰ।
ਦੋਸਤ ਹੋਵੇ ਨਾ
ਲਾਉਂਦੇ ਆ
ਬਿਲਕੁਲ ਜੀ ਬਿਲਕੁਲ
ਤੇ ਗਲਤੀ ਮੰਨੇ ਵੀ ਜਿਹੜਾ ਜੀ ਚਲੋ ਠੀਕ ਹੈ ਬੜੀ
ਜਾਓ ਟਾਈਮ ਨਾਲ ਨਿਕਲ ਜਾਓ ਨਹੀਂ ਤੇ ਗਾਣੇ ਪਰਾਗ ਤੁਹਾਨੂੰ
ਜਾ ਚੱਲ ਜਾ
ਗਰੁੱਪ ਚ ਪਾ ਕੇ
ਹਾਂ, ਨਿਕਲ ਜਾਓ
ਮਾਂ ਨਹੀਂ ਜੋ ਤੁਹਾਨੂੰ ਮਿਲਣੀ ਹੁਣ।
ਬਾੜੇ ਪਾਈ।
ਜਾਓ ਜਾਓ ਜੀ
ਇੰਨਾ ਬੜਾ ਤੁਹਾਡਾ।
ਜੇ ਹੁਣ ਕਿਤੇ ਵੇਚ ਲਿਆ ਨਾ।
ਵਾਹਿ ਖਾਲਸਾ ਵਾਹਿ ਫਤਿਹ।